ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ ਵਧੀਆ ਜੀ। ਥੋੜਾ ਵੋਟਾਂ ਦਾ ਕਰਕੇ ਤਾਂ ਹੁਣ ਹੈ ਥੋੜਾ ਮੰਦਾ।
ਮੰਦਾ ਹੋਇਆ ਹੋਣਾ।
ਹਾਂਜੀ, ਬਾਕੀ ਸਹੀ ਚੱਲ ਰਿਹਾ ਜੀ।
ਸਹੀ ਗੱਲ ਆ। ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਮੇਰਾ ਨਾਮ ਗਾਜੂ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ ਜੀ, ਤੇ ਨੇੜੇ ਮੇਰੇ ਪੈ ਜਾਂਦਾ ਭਗਤਾ ਭਾਈ ਕਾ, ਜਿਵੇਂ ਭਾਈ ਰੂਪਾ ਹੋ ਗਿਆ, ਇੱਧਰ ਕਲਿਆਣ ਨਥਾਣਾ ਹੋ ਗਿਆ, ਇੱਧਰ ਸੇਲਪੁਰਾ ਹੋ ਗਿਆ, ਫੋਲੋ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ ਜੀ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਹੈ, ਮੇਰਾ ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਇਕਵੰਜਾ ਇਕਵੰਜਾ ਸੱਤ ਅੜਤਾਲੀ, ਤੇ ਸਾਹਿਲ ਦਾ ਨੰਬਰ ਹੈਗਾ ਨੜਿਨਵੇਂ ਇੱਕ ਚੁਰੰਜਾ ਤੇਤੀ ਸੱਤ ਸੌ ਤਰੇਹਠ, ਉਹ ਬੇਟੇ ਦਾ ਨੰਬਰ ਹੈ।
ਹੂੰ, ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਤੀਜਾ ਸੂਆ, ਇਹ ਰਾਤ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਰਾਤ ਸੂਈ ਆ।
ਹਾਂਜੀ ਹਾਂਜੀ ਹਾਂਜੀ, ਜੇਰ ਜੇਰ ਓਕੇ ਹੈ ਜੀ, ਆਪਣੇ ਪਿੰਡੋਂ ਹੀ ਲਈ ਆ ਜੀ ਮੈਂ।
ਜੇਰ ਪੈ ਗਈ ਪਿੰਡ?
ਰਾਤ ਇਹਦਾ ਸੌਦਾ ਕਰ ਲਿਆ ਸੀਗਾ, ਅੱਜ ਆਪਾਂ ਸਵੇਰ ਉੱਥੇ ਪਾਸ ਕਰਕੇ ਚੋ ਕੇ ਇਹਦਾ ਬੋਲਾ ਬੂਲਾ ਕੱਢ ਕੇ ਫੇਰ ਲੈ ਕੇ ਆਏ ਆ ਜੀ।
ਹੂੰ, ਠੀਕ ਹੈ ਬਾਈ। ਬੱਚਾ ਕੀ ਦੇਤਾ ਜੀ?
ਹਾਂਜੀ ਹਾਂਜੀ, ਬੱਚਾ ਬੱਚਾ ਦੇਤਾ ਜੀ ਇਹਨੇ।
ਬੱਚਾ ਦੇਤਾ।
ਹਾਂਜੀ ਹਾਂਜੀ ਪੰਜਾ ਹਾਂਜੀ, ਉਹ ਤਾਂ ਤੁਹਾਨੂੰ ਵੀ ਦਿਸ ਰਹੀ ਹੈ।
ਪੰਜਾਬ ਵਾਲੀ ਆ ਨਾ ਜਰਸੀ?
ਹੁਣ ਮੇਰਾ ਕੱਦ ਦੇਖ ਲਓ ਕਿੱਡਾ, ਤੇ ਮੇਰੇ ਨਾਲ ਖੜੀ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗੂ ਵੀ ਇੱਕ ਐਚ ਐਫ ਗਾਂ ਸਮਝ ਲਓ, ਐ ਸਮਝ ਲਓ ਤੁਸੀਂ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ। ਐਚ ਐਫ ਜਿੰਨਾ ਬਈ ਕੱਦ ਆ, ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ।
ਹਾਂਜੀ, ਆ ਦੇਖੋ। ਹਾਂਜੀ, ਬਾਕੀ ਆਪਾਂ ਕੋਈ ਇਹਨੂੰ ਏਖੜ ਉਖੜ ਨਹੀਂ ਲਾਇਆ, ਜਮਾਂ ਤੜਕੇ ਸਾਫ਼ ਕਰਕੇ ਉਸ ਤੋਂ ਬਾਅਦ ਮੂਡ ਬਣਾ ਲਿਆ ਵੀ ਚਲੋ ਆਪਾਂ ਉਹ ਕਰ ਲਈਏ, ਵੀ ਵੀਡੀਓ ਬਣਾ ਲਈਏ।
ਠੀਕ ਆ। ਹੂੰ, ਲੈ ਪੋਲ ਪੋਲ ਬਹੁਤ ਪਈ ਆ ਹਨਾ, ਸਾਰੀਆਂ ਬਲਟਨਾਂ ਗੱਡੂ ਸ਼ਾਮ ਤੱਕ, ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਤੇ ਟਾਈਮ ਵੀ ਜਿਹੜਾ ਗਿਆਰਾਂ ਕੁ ਵਜੇ ਦਾ ਹੀ ਆ।
ਆ ਦੇਖੋ ਬਹੁਤ ਜ਼ਿਆਦਾ ਆ ਜੀ। ਹਾਂਜੀ ਹਾਂਜੀ, ਸਾਫ਼ ਕਰੀ ਵੀ ਸੁਬਹ
ਹਾਂ ਬਈ ਗਿਆਰਾਂ ਵੱਜ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਬਾਕੀ ਆ ਦੇਖੋ ਚੋਣ ਚਾਣ ਦੀ ਪੂਰੀ ਵਧੀਆ।
ਲੈ ਚੈੱਕ ਕਰੋ, ਲੈ ਕਿਆ ਪਤਾ ਚੂਣ ਬੜਾ ਚੰਗਾ ਹਨਾ ਜੀ, ਠੰਡੀ ਸੀਲ ਆ, ਲੈ ਕਹਿੰਦੀ ਕਰਮ ਵਾਲੀ ਕੁਛ ਨਹੀਂ, ਚਵਾਈ ਚੁਈ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ,
ਕਿਆ ਬਾਤ ਆ, ਲੈ ਚਵਾਈ ਬੜੀ ਚੰਗੀ ਆ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਕਮਾਲ ਆ, ਚਾਰੇ ਥਣ ਨਿਕਲਵੇਂ ਤੇ ਚਵਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬੋਲਾ ਜੀ। ਹਾਂਜੀ,
ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਖੋਲ ਲਓ ਜੀ, ਤੋੜ ਕੇ ਦਿਖਾ ਦਿਓ। ਪੰਜਾਬ ਵਾਲੀ ਜਰਸੀ ਮੰਗ ਚੰਗੀ ਆ, ਮਿਲਦੀ ਘੱਟ ਆ, ਫੁੱਲ ਕੱਦ ਆ, ਨਾੜਾਂ ਨੂੜਾਂ ਲੇਵੇ ਤੇ ਬਹੁਤ ਆ, ਨੇੜ ਤੋਂ ਵੀ ਚੈੱਕ ਕਰਵਾਵਾਂਗੇ ਬਈ। ਕਿੰਨਾ ਕੁ ਬੋਲਾ ਫਿਰ ਜੀ?
ਬਹੁ ਦੇਖੋ ਜੀ, ਬੋਲਾ ਤਾਂ ਆਪਾਂ ਤੜਕੇ ਨਾ ਚੋਇਆ ਇਹਦੇ ਥੱਲੋਂ ਪੰਜ ਕਿਲੋ ਬੱਚਾ ਰਜਾ ਕੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਹੂੰ, ਪੰਜ ਕੁ ਲੀਟਰ ਬੋਲਾ ਬਾਈ ਨੇ ਸੁਬਾਹ ਕੱਢਿਆ ਬਈ, ਬੱਚਾ ਰਜਾਤ ਆ, ਚੰਗਾ ਬੋਲੇ ਤੋਂ ਸਟਾਰਟ ਹੋਈ ਆ, ਦੁੱਧ ਵੀ ਚੰਗਾ ਪਾ ਦੂਗੀ। ਖੈਰ ਬੈੜ ਚੰਗੀ ਆ, ਸਮੀ ਪਲੀ ਆ, ਰਾਜੀ ਰੋਜੀ ਫੁੱਲ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ ਜੀ?
ਜੈ ਜੈ ਜੀ। ਊਂ ਤਾਂ ਹੁਣ ਗਾਂ ਦਾ ਇਹੋ ਜਿਹੀ ਦਾ ਮੁੱਲ ਆ ਬਹੁਤ ਜ਼ਿਆਦਾ, ਤੁਹਾਨੂੰ ਵੀ ਪਤਾ ਹੀ ਆ, ਪਰ ਅੱਜ ਹੁਣ ਥੋੜਾ ਜਿਹਾ ਵੀ ਕਿਉਂ ਆਇਆ ਗਿਆ ਪਸ਼ੂ, ਚਲੋ ਆਪਾਂ ਵੇਚ ਦਈਏ ਤਾਂ ਉਹ ਵੀ ਬਿਹਤਰ ਹੀ ਹੁੰਦਾ, ਕਿਉਂਕਿ ਅਸੀਂ ਵਪਾਰੀ ਬੰਦੇ ਆ, ਅਸੀਂ ਕਹੀਏ ਜੀ ਸਾਡੇ ਘਰੇ ਰੱਖੀ ਜਾਵਾਂ, ਕਿੰਨੀਆਂ ਕੁ ਰੱਖੀ ਜਾਵਾਂਗੇ ਹਨਾ।
ਹੂੰ, ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ। ਹੂੰ, ਸਹੀ ਗੱਲ ਆ।
ਤੇ ਪਚੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਮਾਨਤਾਨ ਹੋ ਜੂ।
ਮਾਨ ਤਾਨ ਬਸ ਇੰਨਾ ਵੀ ਆਏ ਬੰਦੇ ਦਾ ਮਾਣ ਕਰਾਂਗੇ, ਹੋਰ ਇਹ ਚ ਵੀ ਆਪਾਂ ਮੁੱਲ ਕਰ ਦਈਏ ਤਾਂ ਪਚਾਸੀ ਨੱਬੇ ਕਰ ਦਈਏ, ਉਹਦਾ ਕੋਈ ਤੰਤ ਨਹੀਂ ਹੈਗਾ।
ਠੀਕ ਆ। ਹੂੰ ਫੇਸ ਬੜਾ ਚੰਗਾ ਬਈ, ਫੇਸ ਦੇਖੋ, ਫੇਸ ਦੀ ਕੁਆਲਿਟੀ ਚੰਗੀ ਹੈ, ਛੋਟਾ ਛੋਟਾ ਕੰਨ, ਬਰੀਟ ਫੁੱਲ ਆ, ਕਲਰ ਬਹੁਤ ਚੰਗਾ, ਚਮਕ ਚੰਗੀ ਆ ਤੇ ਨਾੜਾਂ ਦੇਖੋ ਵੱਡੀ ਵੱਡੀ ਵੇਨ ਦੇਖੋ ਬਈ ਦੁੱਧ ਵਾਲੀ, ਕਿਆ ਬਾਤ ਆ ਲੈ।
ਬਾਕੀ ਸਮੀ ਭਲੀ ਵੀ ਆ ਜੀ।
ਨਾੜਾਂ ਨੂੜਾਂ ਫੁੱਲ ਚੰਗੀਆਂ ਬਈ ਲੇਵੇ ਤੇ, ਕਮਾਲ ਦਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ, ਸਮੀ ਪਲੀ ਫੁੱਲ ਆ, ਸਹੀ ਗੱਲ ਆ। ਤੇ
ਬਾਕੀ ਡਾਕਟਰ ਸਾਹਿਬ ਟੁੱਟਵਾਂ ਜਾਂ ਜਿਵੇਂ ਹੁੰਦਾ ਨਾ ਵੀ ਟੁੱਟਵਾਂ ਜਿਹਾ ਲੇਵਾ ਨਹੀਂ ਹੈਗਾ ਵੀ ਝੋਲ ਜਿਹੀ ਮਾਰਦਾ ਜਿਵੇਂ ਵੱਡੀ ਗਾਂ, ਝੋਲ ਜੀ ਮਾਰਨ ਵਾਲਾ ਲੇਵਾ ਨਹੀਂ ਹੈਗਾ, ਪੂਰਾ ਫਿੱਟ ਫਿੱਟ ਲੇਵਾ।
ਹੂੰ ਸਹੀ ਗੱਲ ਆ। ਹੂੰ ਨਾੜਾਂ ਨੂੜਾਂ ਬਈ ਫੁੱਲ ਆ, ਕਿਆ ਬਾਤ ਆ। ਤੇ ਮੁੱਲ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਆ ਦੇਖੋ ਕੋਈ ਕਿਸੇ ਪਾਸੇ ਵੀ ਐ ਲਮਕਣਾ ਨਹੀਂ ਲੇਵਾ ਕਿਸੇ ਵੀ ਤਰ੍ਹਾਂ ਦਾ, ਇਹ ਪੂਰਾ ਜਸਿਆ ਵਾ ਲੇਵਾ ਜੀ।
ਢਿੱਲਾਂ ਦੇਖੋ ਲੈ। ਹੂੰ ਸਹੀ ਗੱਲ ਆ ਲੈ, ਢਿੱਲ ਬਹੁਤ ਪਈ ਆ ਨਾ, ਸਾਰੀਆਂ ਬਲ ਢਿੱਲਾਂ ਕੱਢੂ, ਸ਼ਾਮ ਤੱਕ ਆਰਡਰ ਸੋਹਣਾ ਤਿਆਰ ਕਰ ਲੈਣਾ।
ਹਾਂ, ਫਿੱਟ ਫੁੱਟ ਪੂਰਾ ਲੇਵਾ।
ਤੇ ਕਿਸੇ ਵੀਰ ਦੇ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।